ਹਾਂਜੀ ਗੋਪੀ ਭਾਈ, ਅੱਜ EKAM GYM ਦੀ ਪਹਿਲੀ ਸਾਲਗਿਰਾ, ਸਭ ਤੋਂ ਪਹਿਲਾਂ ਤਾਂ ਖੁਸ਼ੀ ਕਿੰਨੀ ਕਾ ਤੇ ਜਿਹੜੇ ਨੌਜਵਾਨ ਨੇ ਕਿੰਨਾ ਕੁ ਸਹਿਯੋਗ ਉਹਨਾਂ ਦਾ?
ਖੁਸ਼ੀ ਬਹੁਤ ਜ਼ਿਆਦਾ ਜੀ।
ਹੂੰ
ਸਾਰਿਆਂ ਨੂੰ ਤਾਂ ਖੁਸ਼ੀ ਇਸ ਗੱਲ ਦੀ ਹੈ ਵੀ ਸਾਡੇ ਜਿਹੜੇ ਯਾਰ ਦੋਸਤ ਮਿੱਤਰ ਆ, ਇਲਾਕਾ ਨਿਵਾਸੀ ਆ, ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਉਹਨਾਂ ਨੇ।
ਹੂੰ ਜੀ।
ਠੀਕ ਹੈ ਨਾ, ਸਾਨੂੰ ਇੱਕ ਸਾ- ਸਾਡੇ ਲਈ ਵੀ ਇੱਕ ਸੇਧ ਸੀ, ਇੱਕ ਸਾਡੇ ਲਈ ਨਵਾਂ ਸੀ, ਆਪਣਾ ਆਪ ਦਾ ਸੀਗਾ ਕੰਮ, ਨਵਾਂ ਤੋਰਿਆ ਸੀਗਾ।
ਹੂੰ
ਸਾਨੂੰ ਇਹ ਸੀਗਾ ਥੋੜਾ ਜਿਹਾ ਮਨ ਦੇ ਵਿੱਚ ਵੀ ਕਿੱਦਾਂ ਚੱਲੂ, ਕਿਵੇਂ ਸੀ, ਪਰ ਥੋੜਾ ਜਿਹਾ ਕੌਨਫੀਡੈਂਸ ਸੀ ਮਨ ਦੇ ਵਿੱਚ ਤੇ ਜੋ ਇਲਾਕਾ ਨਿਵਾਸੀਆਂ ਨੇ ਜਾਂ ਸਾਡੇ ਯਾਰਾਂ ਦੋਸਤਾਂ ਨੇ ਸਾਡੀ ਸਪੋਰਟ ਕੀਤੀ ਆ, ਠੀਕ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ।
ਹੂੰ ਹੂੰ
ਸਾਨੂੰ ਉਮੀਦ ਆ ਵੀ ਇਦਾਂ ਹੀ ਸਾਡੇ ਸਹਿਯੋਗ ਵੱਧ ਚੜ ਕੇ ਸਾਡਾ ਕਰਦੇ ਰਹਿਣਗੇ।
ਜੀ। ਤੇ ਜੇ ਨੌਜਵਾਨਾਂ ਦੀ ਗੱਲ ਕਰਾਂ, ਅ, ਪਹਿਲਾਂ ਨਾਲੋਂ ਹੁਣ ਜਿਹੜੀ ਗਿਣਤੀ ਹੈ ਕਿੰਨੀ ਕੁ?
ਪਹਿਲਾਂ ਨਾਲੋਂ ਜ਼ਿਆਦਾ ਕੀ ਅਵੇਅਰ ਆ ਲੋਕ ਬਹੁਤ ਜ਼ਿਆਦਾ।
ਜੀ। ਹੂੰ
ਨਿਹਾਲ ਸਿੰਘ ਵਾਲਾ ਅਹ, ਮੰਡੀ ਦੇ ਵਿੱਚ ਵੀ, ਜਿਹੜਾ ਸ਼ਹਿਰ ਪੈਂਦਾ ਸਾਡਾ ਸੈਮੀ ਟਾਊਨ ਆ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਅਵੇਅਰ ਹੋ ਚੁੱਕੇ ਆ ਲੋਕ ਆਪਣੀ ਸਿਹਤ ਪ੍ਰਤੀ।
ਹੂੰ ਹੂੰ
ਕਾਫੀ ਆ ਸਾਡੇ ਕੋਲੇ ਆ ਕੇ ਚਿੰਤਾ ਪ੍ਰਗਟ ਕਰਦੇ ਆ। ਅਸੀਂ ਉਹਨਾਂ ਨੂੰ ਸੁਝਾਅ ਵੀ ਦਿੰਦੇ ਆ ਜੋ ਸਾਡੇ ਤੋਂ ਬਣਦਾ, ਜਿੰਨਾ ਕੁ ਸਾਨੂੰ ਨੌਲੇਜ ਆ। ਠੀਕ ਆ ਜੀ, ਅਸੀਂ ਕੋਸ਼ਿਸ਼ ਕਰਦੇ ਆ ਵੀ ਉਹਨਾਂ ਦੇ ਜਿਹੜੇ ਆ ਕੋਈ ਪ੍ਰੋਬਲਮ ਆ ਉਹ ਦੂਰ ਕੀਤੀ ਜਾਵੇ ਸਿਹਤ ਪ੍ਰਤੀ।
ਹੂੰ
ਠੀਕ ਆ ਜੀ।
ਹਾਂਜੀ ਭੋਲਾ ਜੀ, ਅ, ਲੰਮੇ ਸਮੇਂ ਤੋਂ ਤੁਸੀਂ ਕੋਚਿੰਗ ਦੇ ਰਹੇ ਹੋ ਤੇ ਅ, ਜਿੱਧਰ ਵੀ ਜਾਂਦੇ ਨੇ ਜ਼ਿਆਦਾਤਰ ਨੌਜਵਾਨ ਦੇਖਿਆ ਕਿ ਤੁਹਾਡਾ ਕਰਕੇ ਹੀ ਜਿਮ ਦੇ ਵਿੱਚ ਆਉਂਦੇ ਨੇ, ਤੇ ਕਿਸ ਤਰ੍ਹਾਂ ਦਾ ਰਿਸਪੌਂਸ ਆਉਣ ਨੌਜਵਾਨਾਂ ਦਾ?
ਪਹਿਲਾਂ ਤਾਂ ਮੈਂ ਜਿਮ EKAM GYM ਪਰਿਵਾਰ ਨੂੰ ਅਹ, ਵਧਾਈਆਂ ਦੇਣਾ ਚਾਹੁੰਦਾ ਵੀ ਇੱਕ ਸਾਲ ਦਾ ਪੈਂਡਾ ਪੂਰਾ ਕਰ ਲਿਆ।
ਜੀ।
ਠੀਕ ਹੈ। ਨੰਬਰ ਦੋ ਤੇ ਜਿਹੜੀ ਅਵੇਅਰਨੈਸ ਦੀ ਗੱਲ ਹੁੰਦੀ ਆ, ਜਦੋਂ ਅਸੀਂ ਸਟਾਰਟਿੰਗ ਕੀਤੀ ਸੀ, ਸਾਨੂੰ ਪਹਿਲਾਂ ਥੋੜਾ ਡਾਊਟ ਸੀ ਵੀ ਪਤਾ ਨਹੀਂ ਲੋਕ ਕਿੱਦਾਂ ਵੀ ਸਾਥ ਦੇਣਗੇ, ਬਟ EKAM GYM ਪਰਿਵਾਰ ਦੇ ਨਾਲ ਬਹੁਤ ਲੋਕ ਜੁੜੇ, ਬਹੁਤ ਸਹਿਯੋਗ ਦਿੱਤਾ।
ਹੂੰ ਹੂੰ
ਯਾਰਾਂ ਮਿੱਤਰਾਂ ਸਾਡੇ ਤੋਂ ਵੱਧ ਕੇ ਜਿਮ ਦੀ ਕੇਅਰ ਕੀਤੀ ਆ।
ਹੂੰ
ਠੀਕ ਹੈ, ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ EKAM GYM ਪਰਿਵਾਰ ਦਾ ਬਹੁਤ ਜ਼ਿਆਦਾ।
ਜੀ।
ਨੰਬਰ ਦੋ ਤੇ ਪਹਿਲਾਂ ਨਾਲੋਂ ਇਹ ਫਿਟਨੈਸ ਫੀਲਡ ਦੇ ਵਿੱਚ ਲੋਕ ਹੁਣ ਅਵੇਅਰ ਬਹੁਤ ਹੋ ਗਏ। ਮੇਰਾ ਮੇਨ ਗੱਲ ਇਹ ਆ ਜਾਂਦਾ ਵੀ ਸੋਸ਼ਲ ਮੀਡੀਆ, ਅਲੱਗ-ਅਲੱਗ ਲੋਕਾਂ ਦੀ ਕੈਟਾਗਰੀ ਨੂੰ ਆ ਸਿਹਤ ਪ੍ਰਤੀ ਅਵੇਅਰਨੈਸ ਵੱਧ ਗਈ ਹੈ ਲੋਕਾਂ ਵਿੱਚ। ਹਰ ਤਰ੍ਹਾਂ ਦੀ ਬਿਮਾਰੀ ਦਾ ਲੋਕ ਆਪਣੇ ਆਪ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਜੋ ਆਪਣੇ ਆਪ ਨੂੰ ਫਿਟ ਰੱਖ ਸਕਣ।
ਹੂੰ ਹੂੰ ਜੀ। ਤੇ ਜ- ਅ, ਬਹੁਤ ਸਾਰੀਆਂ ਲੇਡੀਜ਼ ਜਿਵੇਂ ਲ- ਲੜਕੀਆਂ ਹੋ ਗਈਆਂ, ਉਹ ਜਿਮ ਤਾਂ ਆਉਣਾ ਚਾਹੁੰਦੀਆਂ ਨੇ ਪਰ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਡਾਊਟ ਆ, ਤੇ ਮੈਂ ਚਾਹੁੰਦਾ ਕਿ ਇੱਕ ਵਾਰੀ ਉਹ ਵੀ ਕਲੀਅਰ ਕਰ ਦਿੱਤਾ ਜਾਵੇ ਕਿ ਉਹਨਾਂ ਲਈ ਅਲੱਗ ਤੋਂ ਕੋਚ ਹੋਵੇਗਾ ਜਾਂ?
ਹਾਂਜੀ ਹਾਂਜੀ ਸਾਡੇ ਕੋਲੇ ਅਮਨ ਮੈਡਮ ਹੈਗੇ ਨੇ, ਉਹ ਐਕਸਟਰਾ ਲੇਡੀਜ਼ ਦੇ ਨਾਲ ਕਰਦੇ ਕੋਚਿੰਗ ਦਿੰਦੇ ਨੇ, ਉਹ ਐਕਸਰਸਾਈਜ਼ ਕਰਵਾਉਂਦੇ ਨੇ ਤੇ ਉਹਨਾਂ ਦੀ ਜੋ ਵੀ ਪ੍ਰੋਬਲਮ ਹੁੰਦੀ ਆ ਉਹ ਸੁਣਦੇ ਨੇ ਤੇ ਉਹਨਾਂ ਦਾ ਸੋਲਵ ਕਰਦੇ ਨੇ।
ਜੀ।
ਉਸ ਤੋਂ ਬਾਅਦ ਨੰਬਰ ਇਹ ਆਉਂਦਾ ਵੀ ਕਈ ਵਾਰ ਪੇਰੈਂਟਸ ਨੂੰ ਡਾਊਟ ਹੁੰਦਾ ਵੀ ਸਾਡੇ ਬੱਚਿਆਂ ਵੀ ਆਪਾਂ ਨੂੰ ਪਰਿਵਾਰਾਂ ਦੇ ਵਿੱਚ ਮੋਸਟਲੀ ਜਿਹੜੇ ਆਪਾਂ ਛੋਟੇ ਏਰੀਆ ਚੋਂ ਆਉਂਦੇ ਆ, ਮਾਹੌਲ ਹੁੰਦਾ ਵੀ ਪਤਾ ਨਹੀਂ ਕਿੱਦਾਂ ਦਾ ਮਾਹੌਲ ਹੋਊਗਾ।
ਜੀ।
ਉਹਦੇ ਲਈ ਇਹ ਚੀਜ਼ ਬੇਫਿਕਰ ਆ ਵੀ ਅਸੀਂ ਉਹਨਾਂ ਨੂੰ ਪੂਰੀ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕਰਦੇ ਆ।
ਜੀ।
ਠੀਕ ਆ, ਪਰਿਵਾਰਕ ਮਾਹੌਲ ਬਣਾ ਕੇ ਰੱਖਦੇ ਆਂਗੇ ਤੇ ਉਹਨਾਂ ਦੀ ਸਾਰੀ ਜੋ ਪ੍ਰੋਬਲਮ ਹੁੰਦੀ ਉਹ ਸਾਰੀ ਸੋਲਵ ਕਰਨ ਦੀ ਕੋਸ਼ਿਸ਼ ਕਰਦੇ।
ਅ, ਹਾਂਜੀ, ਬਹੁਤ ਸਾਰੀਆਂ ਲੇਡੀਜ਼ ਦੇ ਮਨ ਦੇ ਵਿੱਚ ਡਾਊਟ ਹੁੰਦਾ ਕਿ ਉੱਥੇ ਜਿਹੜੇ ਮੇਲ ਜ਼ਿਆਦਾ ਹੁੰਦੇ ਨੇ ਤੇ ਫੀਮੇਲ ਨਹੀਂ ਹੋਣਗੀਆਂ ਕੋਚ, ਉਹਨਾਂ ਨੂੰ ਕਿਵੇਂ ਮੈਨੇਜ ਕਰੋਗੇ?
ਨਹੀਂ, ਫੀਮੇਲ ਕੋਚ ਹੈਗੇ ਆ ਇੱਥੇ।
ਜੀ।
ਅਸੀਂ ਵੀ ਇੱਕ ਫੀਮੇਲ ਆ, ਆ, ਤੁਸੀਂ ਦੇਖ ਸਕਦੇ ਹੋ ਇਹ ਫੀਮੇਲਸ ਵੀ ਆ ਰਹੀਆਂ ਤੇ ਇੱਥੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਜੀ। ਹੂੰ
ਬੇਫਿਕਰ ਹੋ ਕੇ ਜਿੱਦਾਂ ਮਰਜ਼ੀ ਆਉਣ, ਇੱਥੇ ਕੋਈ ਡਾਊਟ ਨਹੀਂ ਆ।
ਜੀ।
ਮੈਂ ਇੱਕ ਸਾਲ ਤੋਂ ਇੱਥੇ ਜਿਮ 'ਚ ਆ ਰਹੀ ਹਾਂ।
ਜੀ।
ਇੱਥੇ ਬਹੁਤ ਵਧੀਆ ਮਾਹੌਲ ਆ, ਲੇਡੀਜ਼ ਨੂੰ ਕੋਈ ਪ੍ਰੋਬਲਮ ਨਹੀਂ, ਲੇਡੀਜ਼ ਬੇਫਿਕਰ ਹੋ ਕੇ ਇੱਥੇ ਆਉਣ।
ਹੂੰ ਹੂੰ ਜੀ।
ਮੈਂ ਬੋਲੀ।
ਸ਼ਰਮਾ ਮੈਮ, ਪਿਛਲੇ ਇੱਕ ਸਾਲ ਤੋਂ ਤੁਸੀਂ ਇੱਥੇ ਜਿਮ ਆ ਰਹੇ ਹੋ, ਅ, ਕਿਸ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਤੇ ਲੇਡੀਜ਼ ਜਿਹੜੀਆਂ ਜਿਮ ਆਉਣਾ ਚਾਹੁੰਦੀਆਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਿਛਲੇ ਇੱਕ ਸਾਲ ਤੋਂ ਇੱਥੇ ਰੈਗੂਲਰ ਆ ਰਹੀ ਹਾਂ।
ਜੀ।
ਕੋਈ ਵੀ ਮਤਲਬ ਕਮੀ ਹੋਵੇ ਤਾਂ ਟੀਚਰ ਉਦੋਂ ਹੀ ਪੂਰੀ ਕਰਦੀ ਆ ਵੀ ਮਤਲਬ ਫੀਮੇਲ ਨੂੰ ਇੱਥੇ ਕੋਈ ਪ੍ਰੋਬਲਮ ਨਹੀਂ, ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਆ।
ਹੂੰ ਜੀ
ਆਪਣੀ ਹੈਲਥ ਨੂੰ ਠੀਕ ਰੱਖਣ ਲਈ ਹਰ ਫੀਮੇਲਸ ਇੱਥੇ ਜੁਆਇਨਿੰਗ ਕਰ ਸਕਦੀ ਆ।
ਸਭ ਤੋਂ ਪਹਿਲਾਂ ਤਾਂ EKAM GYM ਵੱਲੋਂ ਸਾਰੇ ਮੈਂਬਰਸ ਨੂੰ ਬਹੁਤ ਬਹੁਤ ਵਧਾਈ ਹੋਵੇ। ਅੱਜ ਇੱਕ ਸਾਲ ਪੂਰਾ ਕੰਪਲੀਟ ਹੋ ਚੁੱਕਿਆ ਹੈ।
ਜੀ
ਇੱਕ ਸਾਲ ਦਾ ਬਹੁਤ ਜਾਣੀ ਬਹੁਤ ਵਧੀਆ ਰਿਹਾ, ਹੁਣ ਵੀ ਬਹੁਤ ਵਧੀਆ ਚੱਲ ਰਿਹਾ ਹੈ।
ਹੂੰ ਜੀ ਅ, ਜੇਕਰ ਮੈਂ ਲੜਕੀਆਂ ਦੀ ਗੱਲ ਕਰਾਂ, ਬਹੁਤ ਸਾਰੇ ਅ, ਲੋਕ ਆ ਜਿਹੜੇ ਲੇਡੀਜ਼ ਵੀ ਆਉਣਾ ਚਾਹੁੰਦੀਆਂ ਨੇ, ਪਰ ਉਹਨਾਂ ਦੇ ਮਨ ਦੇ ਵਿੱਚ ਡਾਊਟ ਹੁੰਦੇ ਆ ਵੀ ਅਸੀਂ ਅ, ਕਿਸ ਤਰ੍ਹਾਂ ਅ, ਇੱਥੇ ਜਿਮ ਦੇ ਵਿੱਚ ਐਕਸਰਸਾਈਜ਼ ਕਰਾਂਗੇ।
ਇਸ ਤਰ੍ਹਾਂ ਦਾ ਕੋਈ ਡਾਊਟ ਨਹੀਂਗਾ।
ਹੂੰ
ਕੱਪੜੇ ਵੀ ਲੇਡੀਜ਼ ਪੂਰੇ ਵਧੀਆ ਜਿਸ ਤਰ੍ਹਾਂ ਦੇ ਪਾਉਣੇ ਚਾਹੀਦੇ ਆ ਪਾ ਕੇ ਆਉਂਦੀਆਂ, ਤੇ ਅਸੀਂ ਆ ਹੀ ਰਹੇ ਹਾਂ।
ਹੂੰ
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਲੇਡੀਜ਼ ਵੱਲੋਂ।
ਹੂੰ
ਆਪਣੇ ਕੋਲ ਫੀਮੇਲ ਟ੍ਰੇਨਰ ਹੈਗੇ ਆ ਵੀ ਵਧੀਆ ਫੀਮੇਲ ਟ੍ਰੇਨ ਵਧੀਆ ਕਰ ਰਹੇ ਆ।
ਜੀ ਜੀ।